ਟਿੱਪਰ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਟਿੱਪਰ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਦੋ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਅਤੇ ਤੀਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਤਿੰਨਾਂ ਦੀ ਉਮਰ 20 ਤੋਂ 25 ਸਾਲ ਦੇ ਵਿਚਕਾਰ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਦਸ਼ਮੇਸ਼ ਡਾਇਰੀ ਦੇ ਬਾਹਰ ਹੋਇਆ ਹੈ। ਜਾਣਕਾਰੀ ਦੇ ਅਨੁਸਾਰ ਤਿੰਨੋਂ ਵਿਅਕਤੀ ਬਾਈਕ ਉੱਤੇ ਸਵਾਰ ਹੋ ਕੇ ਜਾ ਰਹੇ ਸਨ। ਟਿੱਪਰ ਦੇ ਚਪੇਟ ਦੇ ਵਿੱਚ ਆਉਣ ਦੇ ਕਾਰਨ ਤਿੰਨਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਤੀਜੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਟਿੱਪਰ ਚਾਲਕ ਮੌਕੇ ਉੱਤੇ ਫਰਾਰ ਹੋ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਉੱਤੇ ਪੁੱਜਿਆ, ਜਿਨ੍ਹਾਂ ਵੱਲੋਂ ਦੋ ਵਿਅਕਤੀਆਂ ਦੀ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਹਾਦਸਾ 3 ਵੱਜ ਕੇ 20 ਤੋਂ 25 ਮਿੰਟ ਦੇ ਵਿੱਚ ਵਿੱਚ ਦਾ ਹਾਦਸਾ ਵਾ। ਮੋਟਰਸਾਈਕਲ ਤੇ ਜਾ ਰਹੇ ਸੀਗੇ, ਟਿੱਪਰ ਕੋਲੋਂ ਲੰਘਿਆ, ਬੈਕ ਸਾਈਡ ਵਾਲੀ ਸਾਈਡ ਦੇ ਵਿੱਚ ਟੱਚ ਹੋਇਆ ਜਾਂ ਉਹਨੇ ਕੱਟ ਮਾਰਿਆ, ਇਹ ਗਿਰੇ ਨੇ ਤੇ ਬੱਚੇ ਦੇ ਨਾਲ ਉੱਪਰੋਂ ਨਿਕਲ ਗਿਆ ਪਿਛਲੇ ਸਾਈਡ।
ਅੱਛਾ ਜੀ, ਕਿੰਨੇ ਜਣੇ ਸੀਗੇ ਜੀ ਮੋਟਰਸਾਈਕਲ ਤੇ?
ਦੋ ਇਹ ਤਿੰਨ ਜਾਣੇ ਸੀ, ਸਪਲੈਂਡਰ ਮੋਟਰਸਾਈਕਲ ਸੀਗਾ। ਦੋ ਹੀ ਤਾਂ ਮੌਕੇ ਤੇ ਆਟ ਸਪੋਟ ਡੈਥ ਹੋ ਗਈ। ਤੀਸਰੇ ਦੇ ਜਦੋਂ ਅਸੀਂ ਸਮਝਿਆ ਡੈਥ ਹੋ ਚੁੱਕੀ, ਪਰ ਉਹਦੀ ਇੱਕਦਮ ਥੋੜੇ ਸਾਹ ਚੱਲ ਰਹੇ ਸੀਗੇ।
ਅੱਛਾ ਜੀ।
ਫਿਰ ਇਹਨਾਂ ਸਾਰੇ ਵੀਰਾਂ ਨੇ ਇਕੱਠੇ ਹੋ ਕੇ ਉਹਨੂੰ ਫਟਾਫਟ ਆਟੋ 'ਚ ਪਾ ਕੇ ਅਸੀਂ ਉਹਨੂੰ ਹਸਪਤਾਲ ਭੇਜਤਾ। ਪੁਲਿਸ ਗੱਡੀ ਵੈਸੇ ਹੀ ਨਿਕਲ ਰਹੀ ਸੀ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਸਪੈਸ਼ਲ ਰੋਕੇ ਆ ਗੱਡੀ ਨਾਲ ਉਹਨੂੰ ਹਸਪਤਾਲ ਭੇਜਿਆ ਵਾ ਉਹਨਾਂ ਜਾ ਕੇ ਉਹਦੀ ਕੰਡੀਸ਼ਨ ਵੀ ਖਰਾਬ ਹੈ ਬਹੁਤ ਜ਼ਿਆਦਾ।
ਠੀਕ ਹੈ। ਕੁਝ ਪਤਾ ਲੱਗ ਕਿੱਥੋਂ ਦਾ ਪਤਾ ਲੱਗ ਪਾਇਆ ਕਿ ਕਿੱਥੋਂ ਦਾ ਇਹ ਮੇਨ?
ਇਹ ਇਹ ਭਾਮੀਆਂ ਦੇ ਨੇ ਜੀ। ਉਹ ਗੱਲ ਹੋਈ ਉਹਨਾਂ ਦੇ ਘਰਦਿਆਂ ਨਾਲ, ਸਿਸਟਰ ਨਾਲ, ਉਹਨਾਂ ਦੇ ਬ੍ਰਦਰ ਨਾਲ ਗੱਲ ਹੋਈ ਹੈ, ਭਾਮੀਆਂ ਦੇ ਨੇ ਜੀ।
ਠੀਕ ਹੈ ਜੀ।
ਇਹ ਹੋਲੀ ਮਨਾ ਮਨਾ ਕੇ ਆ ਰਹੇ ਸੀ, ਬੱਚੇ ਖੇਡ ਰਹੇ ਸੀਗੇ, ਜਿਨ੍ਹਾਂ ਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ ਤੇ ਟਿੱਪਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ, ਜਦ ਕਿ ਉਹਨਾਂ ਦੇਖਿਆ ਵੀ ਨਹੀਂ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ ਜੀ। ਇਹ ਪਤਾ ਲੱਗ ਪਾਇਆ ਕਿ ਟਿੱਪਰ ਕਿਹੜਾ ਸੀਗਾ, ਕੂੜੇ ਵਾਲਾ ਟਿੱਪਰ ਸੀਗਾ ਕਿ ਰੇਤੇ ਵਾਲਾ?
ਟਿੱਪਰ ਦੂਰੋਂ ਹੀ ਦੇਖਿਆ ਜੀ, ਕੂੜੇ ਵਾਲਾ ਹੀ ਟਿੱਪਰ ਸੀਗਾ ਉਹ। ਹਾਂ, ਦੂਰੋਂ ਹੀ।
ਅੱਛਾ ਜੀ, ਤੇ ਉਹ ਰੁਕਿਆ ਵੀ ਨਹੀਂ, ਭੱਜ ਗਿਆ?
ਨਹੀਂ ਰੁਕਿਆ ਨਹੀਂ, ਉਹ ਉਸੇ ਟਾਈਮ ਨਿਕਲ ਗਿਆ ਜੀ, ਉਸੇ ਟਾਈਮ ਨਿਕਲ ਗਿਆ, ਮੌਕੇ ਸਪੋਟ ਉੱਪਰ ਨਿਕਲ ਗਿਆ।
ਠੀਕ ਹੈ।
ਮੋਟਰਸਾਈਕਲ ਇਹਨਾਂ ਦਾ ਖੜਾ ਬੱਚਿਆਂ ਦਾ।
ਠੀਕ ਹੈ ਜੀ।
ਹਾਂਜੀ, ਕੋਸ਼ਿਸ਼ ਕਰਕੇ ਅਸੀਂ ਸਾਰਿਆਂ ਨੂੰ ਚੱਕ ਕੇ ਆਟੋ 'ਚ ਪਾ ਕੇ ਭੇਜਤਾ। ਉਹਦੇ ਥੋੜ੍ਹੇ ਥੋੜ੍ਹੇ ਸਾਹ ਚੱਲ ਰਹੇ ਸੀ।
ਇਹ ਕਿੰਨੀ ਦੇਰ ਪਹਿਲੇ ਦਾ ਹਾਦਸਾ ਹੈ?
ਇਹ 3 ਵੱਜ ਕੇ 20 ਤੋਂ 25 ਮਿੰਟ ਦੇ ਵਿੱਚ ਵਿੱਚ ਦਾ।
ਮਤਲਬ 3:20 ਦਾ ਇਹ ਹਾਦਸਾ ਹੋਇਆ ਸੀਗਾ।
ਹਾਂਜੀ, ਇਹ ਗੱਡੀ ਕੋਲੋਂ ਨਿਕਲੀ ਸੀ ਪੁਲਿਸ ਮੁਲਾਜ਼ਮਾਂ ਦੇ ਵਿਚਾਰਿਆਂ ਦੀ। ਇਹਨਾਂ ਨੇ ਮੌਕੇ ਤੇ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡੇ ਕਹਿਣ ਤੇ ਛੇਤੀ ਕੋਈ ਰੁਕ ਨਹੀਂ ਰਿਹਾ ਸੀਗਾ। ਇਹਨਾਂ ਨੂੰ ਉਤਰ ਕੇ ਮੌਕੇ ਤੇ ਕੰਟਰੋਲ ਕਰਕੇ ਸੰਭਾਲਿਆ, ਆਟੋ 'ਚ ਪਾ ਕੇ ਉਸ ਟਾਈਮ ਨਾਲ ਸਾਡੇ ਲਾ ਕੇ ਭੇਜਿਆ।
ਮਤਲਬ ਇਹ ਰੋਡ ਦੇ ਉੱਤੇ ਗੱਲ ਕਰਾਂ ਤੇ ਹਾਦਸੇ ਲਗਾਤਾਰ ਹੀ ਹੁੰਦੇ ਰਹਿੰਦੇ ਇਹ ਇਹ ਇਹ
ਮੈਂ ਰੋਡ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ, ਇਸ ਜਗ੍ਹਾ ਦੀ ਗੱਲ ਕਰ ਰਿਹਾ। ਇਸ ਜਗ੍ਹਾ ਤੇ ਅੱਜ ਤੱਕ ਮੈਨੂੰ ਪਤਾ ਲੱਗਾ ਕਿੰਨੇ ਕੁ ਡੈਥ ਹੋ ਚੁੱਕੀਆਂ ਨੇ। ਉਹ ਹੋਈਆਂ ਵੀ ਟਿੱਪਰ ਦੇ ਨਾਲ ਹੀ ਹੈ, ਜਿਨ੍ਹਾਂ ਮਿਲ ਕੇ ਮਾਰਕੀਟ ਨੇ ਪਿਛਲੇ ਟਾਈਮ ਵਿੱਚ ਅਖੰਡ ਪਾਠ ਸਾਹਿਬ ਕੇ ਪ੍ਰੋਗਰਾਮ ਵੀ ਕ੍ਰੈਸ਼ ਪ੍ਰੋਗਰਾਮ ਕਰਾਇਆ ਸੀ ਕਿ ਇੱਥੇ ਕੋਈ ਬਚਾਅ ਰਵੇ, ਔਰ ਬਚਾਅ ਰਿਹਾ ਵੀ 8-10 ਸਾਲ।
ਇਸ ਪੁਆਇੰਟ ਤੇ ਹੀ ਹੁੰਦੀਆਂ ਟਿੱਪਰ ਦੇ ਨਾਲ ਹੀ।
ਇਹ ਹੁਣ ਸਾਲ ਡੇਢ ਸਾਲ ਤੋਂ ਫਿਰ ਇਸੇ ਜਗ੍ਹਾ ਦੇ ਉੱਤੇ ਦੁਬਾਰਾ ਐਕਸੀਡੈਂਟ ਹੋਣੇ ਸ਼ੁਰੂ ਹੋ ਗਏ ਨੇ। ਕਿ ਇੱਕ ਡੈਥ ਪਹਿਲਾਂ ਹੋਈ ਹੈ ਥੋੜਾ ਚਿਰ, ਕਿ ਦੋ ਇਹ ਹੋ ਚੁੱਕੀਆਂ ਮੈਂ, ਪ੍ਰਮਾਤਮਾ ਕਰੇ ਉਸ ਦਾ ਬਚਾਅ ਜੇ ਤੀਸਰੇ ਦਾ, ਉਹ ਵੀ ਬਹੁਤ ਸੀਰੀਅਸ ਹੈ ਯਾਰ।
ਨਹੀਂ ਨਹੀਂ, ਤੁਹਾਨੂੰ ਲੱਗਦਾ ਨਹੀਂ ਟਿੱਪਰ ਇਸ ਰੋਡ ਦੇ ਉੱਤੇ ਬੰਦ ਹੋਣੇ ਚਾਹੀਦੇ, ਟਾਈਮ ਹੋਣਾ ਚਾਹੀਦਾ ਉਹਨਾਂ ਦਾ ਕੋਈ?
ਬੰਦ ਰਹੇ ਨੇ, ਕਾਫੀ ਟਾਈਮ ਬੰਦ ਰਹੇ ਨੇ ਜੀ। ਜਦੋਂ ਖੱਲ ਪੈ ਗਈ ਹੈ ਫਿਰ ਰਸਤਾ ਹੋਈ ਹੈ।
ਫਿਰ ਦੁਬਾਰਾ ਫਿਰ ਫਿਰ ਦੁਬਾਰਾ ਕਿੱਦਾਂ ਸ਼ੁਰੂ ਹੋ ਗਿਆ ਟਿੱਪਰ ਸਾਰੇ?
ਸਰਕਾਰ ਨੂੰ ਉਹ ਜੀ ਪੁੱਛਣਾ ਚਾਹੀਦਾ ਨਾ। ਆਮ ਤਾਂ ਅੱਜ ਖੜੇ ਨੇ, ਤੁਸੀਂ ਨਾਕੇ ਲਾ ਲਓ, ਹਰੇਕ ਦੇ ਚਲਾਨ ਹੋ ਰਹੇ ਆ। ਜਿਹੜੇ ਟਿੱਪਰ ਚਲਾ ਰਹੇ ਨੇ, ਇਹਨਾਂ ਨੂੰ ਪੁੱਛੋ, ਕੋਈ ਲਾਇਸੈਂਸ ਨਹੀਂ, ਡਰਾਈਵਰ ਕੋਈ ਹੈ, ਚਲਾ ਕੋਈ ਰਿਹਾ ਵਾ।
ਰੇਹੜੀ
ਨਸ਼ੇ ਤੁਹਾਡੇ ਸਾਹਮਣੇ ਨੇ, ਤੁਸੀਂ ਆਪ ਸੜ ਕਿਸੇ ਕਹਿਣ ਦੀ ਲੋੜ ਹੀ ਨਹੀਂ, ਤਾਂ ਸਰਕਾਰ ਨੂੰ ਵੀ ਪਤਾ ਹੀ ਆ। ਆਪ ਗੱਡੀਆਂ ਬੌਂਡ ਹੋ ਰਹੀਆਂ ਜਿਹੜੀਆਂ ਰੋਡ ਤੇ ਟਿੱਪਰ ਜਾ ਰਹੇ ਨੇ, ਕਿਸੇ ਦੇ ਪਿੱਛੇ ਨੰਬਰ ਪਲੇਟ ਨਹੀਂ ਹੈ, ਕਿਸੇ ਦੀ ਬੋਡੀ ਦੇਖ ਲਓ ਕਿਤੇ ਲਟਕਦੇ ਪਏ ਕਬਾੜ ਖਾਨਾ।
ਇਹ ਮਤਲਬ ਇਹ ਯਮਦੂਤ ਬਣ ਕੇ ਘੁੰਮ ਰਹੇ ਲੁਧਿਆਣਾ 'ਚ।
ਜਮਦੂਤ ਹੀ ਨੇ ਇਹ ਜਮਦੂਤ ਹੀ, ਜਿਹੜਾ ਹੁਣ ਘਰ ਜਿਨ੍ਹਾਂ ਦੇ ਬਰਬਾਦ ਹੋ ਗਏ, ਜਿਨ੍ਹਾਂ ਦੀਆਂ ਲਾਸ਼ਾਂ ਬੱਚਿਆਂ ਦੀਆਂ ਪਈਆਂ ਨੇ, ਉਹ ਮਾਂ ਪਿਓ ਤਾਂ ਬਰਬਾਦ ਹੋ ਚੁੱਕੇ ਨੇ।
ਹੁਣ ਦੇਖਦੇ ਆ ਵੀ ਪਤਾ ਲੱਗਾ ਵੀ ਆਪਣੇ ਕੋਈ ਮੁਲਾਜ਼ਮ ਪਿੱਛੇ ਕਰ ਰਿਹਾ ਜੀ, ਸਭ ਇਹ ਟਿੱਪਰ ਨੇ ਮਾਰੀ ਜਾਂਦੇ।
ਲੇਕਿਨ ਉਹ ਸੀਸੀਟੀਵੀ ਫੁਟੇਜ ਖੰਗਾਲੀ ਜਾਣਗੇ ਕਿ ਟਿੱਪਰ ਨੇ ਦੋ ਘਰਾਂ ਦੇ ਚਿਰਾਗ ਬੁਝਾ ਕੇ ਰੱਖਤੇ।
ਹਾਂ, ਸਖਤ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਟਿੱਪਰ ਦਾ ਕੋਈ ਡਰਾਈਵਰ ਹੋਊਗਾ ਤੇ ਕਾਰਵਾਈ ਕੀਤੀ ਜਾਵੇ।
ਨਹੀਂ, ਇਹ ਤਾਂ ਨਹੀਂ 304 ਤੋਂ ਮੁਕੱਦਮਾ ਦਰਜ ਕੀਤਾ ਜਿਹੜਾ 104 106 ਹੋ ਗਿਆ ਜਿਹੜਾ?
ਹਾਂ, ਉਹੀ ਲਾਵਾਂਗੇ ਸਰ। ਹਾਂ, ਵੀ ਅੰਡਰਸਟੈਂਡ।
ਬੀਐਨਐਸਐਸ ਦੇ ਵਿੱਚ ਲਾਇਆ ਜਾਊਗਾ। ਲੇਕਿਨ ਉਹ ਪਤਾ ਲੱਗ ਪਿਆ ਇਹਨਾਂ ਦੇ ਪਰਿਵਾਰ ਕਿੱਥੇ ਦੇ ਨੇ?
ਹੁਣੇ ਹੀ ਆਇਆ, ਪਤਾ ਲੱਗਾ ਹੈਗਾ ਵੀ ਉਹਨੇ ਘਰਦਿਆਂ ਨੂੰ ਕਿਸੇ ਨੇ ਇੱਥੋਂ ਸੂਚਿਤ ਕਰਤਾ ਹੈ।
ਘਰ ਦਾ ਸੂਚਿਤ ਕਰਦਾ।
ਹਾਂ,
ਕਿੱਥੇ ਰਹਿਣ ਵਾਲੇ ਨੇ ਪ੍ਰੇਮ ਜੀ?
ਤਾਜਪੁਰ ਰੋਡ ਤੇ, ਤਾਜਪੁਰ ਤੇ ਕਿਤੇ।
ਤਾਜਪੁਰ ਦੇ ਕਹਿੰਦੇ। ਜਿਹੜਾ ਤੀਜਾ ਵਿਅਕਤੀ ਜਿਹੜਾ ਕਿ ਇੰਜਰਡ ਹੈਗਾ?
ਉਹ ਇੰਜਰਡ ਹੈ ਕਹਿੰਦੇ, ਉਹਦੀ ਹਾਲਤ ਨਾਜ਼ੁਕ ਹੈ ਬਹੁਤ, ਉਹ ਐਕਸਪਰਟ ਲੈ ਗਈ ਉਹਨੂੰ।
ਤੇ ਬੋਡੀ ਨੂੰ ਕਿੱਥੇ ਲੈ ਕੇ ਜਾਇਆ ਜਾਊ?
ਉਹਦੀ ਸਿਵਲ ਹਸਪਤਾਲ ਪੋਸਟਮਾਰਟਮ ਲੈ ਕੇ ਜਾਵਾਂਗੇ।
ਕੁਝ ਕਾਗਜ਼ ਕੂਗਜ਼ ਲੱਭੇ ਇਹਨਾਂ ਦੇ ਕੁਝ?
ਉਹ ਜੇ ਮੈਂ ਬੋਡੀ ਦਾ ਤਲਾਸ਼ ਨਹੀਂ ਕੀਤਾ, ਲੇਕਿਨ ਮੋਬਾਈਲ ਮਿਲੇ ਨੇ ਦੋ ਤੇ ਇੱਕ ਮੋਟਰਸਾਈਕਲ ਖੜਾ।
ਮੋਬਾਈਲ ਮਿਲੇ, ਮੋਟਰਸਾਈਕਲ ਮਿਲਿਆ।
ਹਾਂਜੀ।